ਦੋਸਤੋ, ਆਈਫੋਨ ਸੋਲਾਂ ਨੇ ਬੱਲੇ ਬੱਲੇ ਕਰਵਾ ਦਿੱਤੀ। ਇੰਡੀਅਨ ਸਮਾਰਟਫੋਨ ਮਾਰਕੀਟ ਨੂੰ ਚੋਖੇ ਪੈਸੇ ਕਮਾ ਕੇ ਦਿੱਤੇ ਆ। ਸਾਲ ਦੋ ਹਜ਼ਾਰ ਪੱਚੀ ਦੇ ਕੁਆਟਰ ਦੋ ਦੇ ਰਿਜ਼ਲਟ ਆਏ ਤੇ ਜਿਹਦੇ ਵਿੱਚ ਇੰਡੀਅਨ ਸਮਾਰਟਫੋਨ ਮਾਰਕੀਟ ਦੀ ਪੂਰੀ ਚਾਂਦੀ ਹੋਈ ਪਈ ਆ। ਹੋਲਸੇਲ ਵੋਲਿਊਮ ਅੱਠ ਪ੍ਰਤੀਸ਼ਤ ਵਧਿਆ ਤੇ ਹੋਲਸੇਲ ਵੈਲਿਊ ਜਿਹੜੀ ਸੀ ਉਹ ਅਠਾਰਾਂ ਪ੍ਰਤੀਸ਼ਤ ਵਧੀ। ਹੋਲਸੇਲ ਵੋਲਿਊਮ ਕੀ ਹੁੰਦਾ? ਕਿ ਟੋਟਲ ਨੰਬਰ ਆਫ ਮੋਬਾਈਲ, ਕਿ ਜਿੰਨੇ ਮੋਬਾਈਲ ਯੂਨਿਟਸ ਜਿਹੜੇ ਆ ਤੁਸੀਂ ਵੇਚੇ ਆ। ਹੁਣ ਹੋਲਸੇਲ ਵੈਲਿਊ ਕੀ ਹੁੰਦੀ ਆ? ਕਿ ਜਿੰਨੇ ਮੋਬਾਈਲ ਵਿਕੇ ਆ, ਉਸ ਤੋਂ ਕਿੰਨਾ ਰੈਵਨਿਊ ਜਨਰੇਟ ਹੋਇਆ, ਤੇ ਉਹਦੇ ਵਿੱਚ ਐਪਲ ਨੇ ਜਿਹੜੀ ਸੀ ਬਾਜੀ ਮਾਰ ਲਈ। ਇਸ ਸਮਾਰਟਫੋਨ ਮਾਰਕੀਟ ਦੇ ਵਿੱਚ ਜਿਹੜਾ ਇਹ ਵਾਧਾ ਹੋਇਆ, ਇਹਦਾ ਮੇਨ ਜਿਹੜੇ ਤਿੰਨ ਕਾਰਨ ਮੰਨੇ ਗਏ। ਇੱਕ ਤਾਂ ਇਸ ਸਾਲ ਧੜਾ ਧੜ ਮੋਬਾਈਲ ਲਾਂਚ ਹੋਏ, ਦੂਸਰਾ ਬਹੁਤ ਵੱਡੇ ਪੱਧਰ ਤੇ ਇਹਨਾਂ ਨੇ ਐਡਵਰਟਾਈਜ਼ਮੈਂਟ ਕੀਤੀ, ਤੀਸਰਾ ਕਿ ਬਹੁਤ ਤੁਹਾਨੂੰ ਹੈਵੀ ਡਿਸਕਾਊਂਟ ਜਿਹੜੇ ਸੀ ਮਿਲੇ। ਔਰ ਜੇਕਰ ਆਪਾਂ ਹੋਲਸੇਲ ਵੋਲਿਊਮ ਦੀ ਗੱਲ ਕਰੀਏ ਕਿ ਜਿੰਨੇ ਸਭ ਤੋਂ ਵੱਧ ਮੋਬਾਈਲ ਵੇਚੇ, ਤਾਂ Vivo ਵੀਹ ਪ੍ਰਤੀਸ਼ਤ ਦੇ ਨਾਲ ਪਹਿਲੇ ਨੰਬਰ ਤੇ ਆਉਂਦੀ ਆ, Samsung ਸੋਲਾਂ ਪ੍ਰਤੀਸ਼ਤ ਦੇ ਨਾਲ ਦੂਸਰੇ ਨੰਬਰ ਤੇ, Oppo ਤੇਰਾਂ ਪ੍ਰਤੀਸ਼ਤ ਦੇ ਨਾਲ ਤੀਸਰੇ ਨੰਬਰ ਤੇ, Realme ਦਸ ਪ੍ਰਤੀਸ਼ਤ ਦੇ ਨਾਲ ਚੌਥੇ ਨੰਬਰ ਤੇ ਤੇ Xiaomi ਸਭ ਤੋਂ ਹੇਠਾਂ ਰਿਹਾ ਅੱਠ ਪ੍ਰਤੀਸ਼ਤ ਦੇ ਨਾਲ। ਬਾਕੀ ਜਿਹੜਾ ਤੇਈ ਪ੍ਰਤੀਸ਼ਤ ਸੀ, ਉਹ ਸਾਰੇ ਜਿੰਨੇ ਬਾਕੀ ਰਹਿੰਦੇ ਬ੍ਰਾਂਡ ਸੀ ਉਹਨਾਂ ਨੂੰ ਮਿਲਾ ਲਈਏ ਤਾਂ ਉਹਨਾਂ ਨੇ ਆਪਣਾ ਜਿਹੜਾ ਸੀ ਇਸ ਮੋਬਾਈਲ ਵੇਚਣ ਦੇ ਵਿੱਚ ਹਿੱਸਾ ਪਾਇਆ। ਹੁਣ ਜੇਕਰ ਗੱਲ ਕਰੀਏ ਕਿ ਰੈਵਨਿਊ ਕਿੰਨਾ ਜਨਰੇਟ ਹੋਇਆ, ਉਹਦੇ ਵਿੱਚ ਪਹਿਲੇ ਨੰਬਰ ਤੇ ਕੌਣ ਰਿਹਾ, ਤਾਂ ਤੇਈ ਪ੍ਰਤੀਸ਼ਤ ਦੇ ਨਾਲ ਐਪਲ ਨੇ ਬਾਜੀ ਮਾਰੀ ਔਰ ਸਭ ਤੋਂ ਵੱਧ ਵਿਕਣ ਵਾਲਾ ਮੋਬਾਈਲ ਜਿਹੜਾ ਸੀ ਉਹ ਆਈਫੋਨ ਸੋਲਾਂ ਸੀ। Samsung ਦੇ ਨਾਲ ਇਹਨਾਂ ਦਾ ਨੈਕ ਟੂ ਨੈਕ ਮੁਕਾਬਲਾ ਰਿਹਾ, ਤੇਈ ਪ੍ਰਤੀਸ਼ਤ ਦੇ ਨਾਲ ਉਹ ਦੂਸਰੇ ਨੰਬਰ ਤੇ ਆਏ। ਉਹਨਾਂ ਦੀ A series ਤੇ S series ਦੀ ਹੈਵੀ ਡਿਮਾਂਡ ਰਹੀ। ਹੁਣ ਜੇਕਰ Vivo ਦੀ ਗੱਲ ਕਰੀਏ ਤਾਂ Vivo ਤੀਸਰੇ ਨੰਬਰ ਤੇ ਰਹੀ। ਉਹਨਾਂ ਦੀ Y ਔਰ T series ਜਿਹੜੀ ਸੀ, ਉਹਨਾਂ ਦੇ ਮੋਬਾਈਲ ਜ਼ਿਆਦਾ ਵਿਕੇ, ਜਿਹੜਾ ਦਸ ਹਜ਼ਾਰ ਤੇ ਪੰਦਰਾਂ ਹਜ਼ਾਰ ਦੇ ਵਿੱਚ ਮੋਬਾਈਲ ਆਉਂਦੇ ਆ। ਹੋਲਸੇਲ ਵੈਲਿਊ ਦੇ ਵਾਧੇ ਦਾ ਕਾਰਨ ਸਿਰਫ ਅਲਟਰਾ ਪ੍ਰੀਮੀਅਮ ਸੈਗਮੈਂਟ ਵਾਲੇ ਫੋਨ ਸੀ। ਹੁਣ ਜਿੱਥੇ Vivo ਦੇ ਦਸ ਹਜ਼ਾਰ ਵਾਲੇ ਛੇ ਫੋਨ ਵਿਕਣਗੇ, ਉੱਥੇ ਆਈਫੋਨ ਜੇ ਇੱਕ ਵਿਕੇਗਾ ਤੇ ਉਹ ਬਰਾਬਰੀ ਕਰ ਲੇਗਾ। ਇਸ ਕਰਕੇ ਐਪਲ ਵਾਲਿਆਂ ਦਾ ਰੈਵਨਿਊ ਜਿਹੜਾ ਸੀ ਉਹ ਜ਼ਿਆਦਾ ਜਨਰੇਟ ਹੋਇਆ। Oppo ਨੇ ਵੀ ਲੰਬੀ ਛਾਲ ਮਾਰੀ। Oppo ਦੇ A series ਤੇ K series ਵਾਲੇ ਮੋਬਾਈਲ ਜਿਹੜੇ ਸੀ ਉਹ ਜ਼ਿਆਦਾ ਵਿਕੇ। OnePlus ਨੇ ਆਪਣੇ ਪ੍ਰੀਮੀਅਮ ਸੈਗਮੈਂਟ ਦੇ ਵਿੱਚ ਪਿਛਲੇ ਸਾਲ ਦੇ ਨਾਲੋਂ ਪਚੱਤਰ ਪ੍ਰਤੀਸ਼ਤ ਵਾਧਾ ਦਰਜ ਕੀਤਾ। ਉਹਨਾਂ ਦਾ OnePlus ਤੇਰਾਂ ਤੇ ਤੇਰਾਂ R ਜਿਹੜੇ ਮੋਬਾਈਲ ਸੀ ਉਹ ਜ਼ਿਆਦਾ ਵਿਕੇ। ਜੇਕਰ Realme ਦੀ ਗੱਲ ਕਰੀਏ ਤਾਂ Realme ਦਾ G T ਸੱਤ ਫੋਨ ਜਿਹੜਾ ਸਭ ਤੋਂ ਵੱਧ ਵਿਕਿਆ। ਉਸ ਦੇ ਵਿੱਚ ਜਿਹੜਾ ਇਹਨਾਂ ਨੇ ਐਸਟਨ ਮਾਰਟਿਨ ਐਡੀਸ਼ਨ ਕੱਢਿਆ ਸੀ, ਡ੍ਰੀਮ ਐਡੀਸ਼ਨ ਫੋਨ, ਉਸ ਦੀ ਜਿਹੜੀ ਮੰਗ ਸੀ ਉਹ ਸਭ ਤੋਂ ਜ਼ਿਆਦਾ ਰਹੀ। Motorola ਨੇ G ਤੇ Edge series ਦੇ ਵਿੱਚ ਛਿਆਸੀ ਪ੍ਰਤੀਸ਼ਤ ਪਿਛਲੇ ਸਾਲ ਦੇ ਨਾਲੋਂ ਵਾਧਾ ਦਰਜ ਕੀਤਾ। ਲਾਵਾ ਦੇ ਮੋਬਾਈਲ ਜਿਹੜੇ ਆ ਦਸ ਹਜ਼ਾਰ ਰੁਪਏ ਤੋਂ ਥੱਲੇ ਜਿਹੜੇ ਆਉਂਦੇ ਆ, ਪਰ ਉਸ ਦੇ ਵਿੱਚ ਇੱਕ ਸੌ ਛਪੰਜਾ ਪ੍ਰਤੀਸ਼ਤ ਵਾਧਾ ਰਿਹਾ। ਕਾਰਨ ਕੀ ਸੀ? ਇੱਕ ਤਾਂ ਜਿਹੜੀ ਆਫਟਰ ਸੇਲ ਕਸਟਮਰ ਸਰਵਿਸ ਆ ਉਹ ਬਹੁਤ ਵਧੀਆ ਸੀ ਔਰ ਦੂਸਰਾ ਇਹਨਾਂ ਦੇ ਜਿਹੜੇ ਆਪਰੇਟਿੰਗ ਸਿਸਟਮ ਆ ਐਂਡਰੋਇਡ ਆ, ਉਹ ਬਹੁਤ ਕਲੀਨ ਸੀ। ਤੁਹਾਨੂੰ ਇੱਕ ਕਲੀਨ ਐਂਡਰੋਇਡ ਸਰਵਿਸ ਜਿਹੜਾ ਆ ਲਾਵਾ ਪ੍ਰੋਵਾਈਡ ਕਰਦਾ ਆ। ਨਥਿੰਗ ਨੇ ਲਗਾਤਾਰ ਪਿਛਲੇ ਛੇ ਕੁਆਟਰ ਦੇ ਵਿੱਚ ਵਾਧਾ ਦਰਜ ਕੀਤਾ। ਇਸ ਸਾਲ ਉਸਨੇ ਇੱਕ ਸੌ ਛਿਆਲੀ ਪ੍ਰਤੀਸ਼ਤ ਵਾਧਾ ਦਰਜ ਕੀਤਾ ਆਪਣੇ ਪਿਛਲੇ ਸਾਲ ਦੇ ਕੁਆਟਰ ਦੋ ਦੇ ਨਾਲੋਂ। ਤੇ ਮੇਨ ਇਹਨਾਂ ਦਾ ਜਿਹੜਾ ਫੋਨ ਸੀ ਜਿਸ ਨੇ ਅਹਿਮ ਰੋਲ ਅਦਾ ਕੀਤਾ, ਉਹ ਸੀ ਨਥਿੰਗ ਦਾ C M F phone ਦੋ Pro। ਜੇਕਰ ਗੱਲ ਕਰੀਏ ਪ੍ਰੋਸੈਸਰਸ ਦੀ ਤਾਂ ਜਿੰਨੇ ਮੋਬਾਈਲ ਸੀ ਉਸ ਦੇ ਵਿੱਚ ਸੰਤਾਲੀ ਪ੍ਰਤੀਸ਼ਤ MediaTek processor ਤੁਹਾਨੂੰ ਦੇਖਣ ਨੂੰ ਮਿਲਣਗੇ। Qualcomm Snapdragon ਨੇ ਅਠਾਈ ਪ੍ਰਤੀਸ਼ਤ ਵਾਧਾ ਦਰਜ ਕੀਤਾ ਤੇ ਇਕੱਤੀ ਪ੍ਰਤੀਸ਼ਤ ਮੋਬਾਈਲਸ ਦੇ ਵਿੱਚ ਤੁਹਾਨੂੰ Qualcomm Snapdragon ਦੇ ਪ੍ਰੋਸੈਸਰ ਦੇਖਣ ਨੂੰ ਮਿਲਣਗੇ ਇਸ ਕੁਆਟਰ ਦੋ ਦੇ ਰਿਜ਼ਲਟ ਦੇ ਵਿੱਚ। ਪਰ ਜੋ ਮਰਜ਼ੀ ਕਹੀ ਜਾਓ, ਜਿੰਨੇ ਮਰਜ਼ੀ ਮੋਬਾਈਲਾਂ ਦੇ ਵਿੱਚ ਵਾਧਾ ਹੋਇਆ ਹੋਵੇ, Apple ਨੇ ਆਪਣੀ ਸਰਦਾਰੀ ਜਿਹੜੀ ਆ ਉਹ ਕਾਇਮ ਰੱਖੀ ਆ। ਜੇਕਰ ਗੱਲ ਆਵੇ ਰੈਵਨਿਊ ਜਨਰੇਟ ਕਰਨ ਦੀ, ਤੇ Apple ਨੇ ਆਪਣਾ ਜਿਹੜਾ ਆ ਝੰਡਾ ਗੱਡ ਦਿੱਤਾ ਆ। ਆਈਫੋਨ ਸਤਾਰਾਂ ਜਿਹੜਾ ਸਤੰਬਰ ਮਹੀਨੇ ਰਿਲੀਜ਼ ਹੋਣਾ, ਤੇ ਫਿਰ ਜਦੋਂ ਕੁਆਟਰ ਤਿੰਨ ਦੇ ਰਿਜ਼ਲਟ ਆਉਣੇ ਆ, ਫਿਰ ਗੱਲਾਂ ਜਿਹੜੀਆਂ ਨੇ ਉਹ ਕੁਝ ਹੋਰ ਹੀ ਹੋ ਜਾਣੀਆਂ ਨੇ। ਜੇਕਰ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਅੱਗੇ ਜਰੂਰ ਸ਼ੇਅਰ ਕਰਿਓ। ਜੁੜੇ ਰਹੋ ਤੁਸੀਂ Harman Techways ਦੇ ਨਾਲ। ਸਤਿ ਸ਼੍ਰੀ ਅਕਾਲ।